ਭਾਜੀ, ਇੱਥੇ ਚੱਕ ਫੀਮ ਕੋਲ ਖੜੇ ਸੀ ਅਸੀਂ ਤਾਂ ਤਾਂ ਬੱਸ ਵਾਲੇ ਨੇ ਆ ਕੇ ਸਾਈਡ ਤੇ ਬ੍ਰੇਕ ਲੱਗੀ ਹੈ, ਤਾਂ ਪਿੱਛੋਂ ਇਹ ਜਿਹੜੇ ਆ ਰਹੇ ਸੀਗੇ, ਇਹਨਾਂ ਨੂੰ ਮਤਲਬ ਅਨਕੌਂਸ਼ੀਅਸ ਸੀਗੇ।
ਬੋਲੀਓ ਬੋਲੀਓ।
ਜਦੋਂ ਬ੍ਰੇਕ ਲਾਈ ਇਹਨਾਂ ਨੇ ਤਾਂ ਮੇਬੀ ਇਹਨਾਂ ਤੋਂ ਲੱਗੀ ਨਹੀਂ, ਤਾਂ ਗੱਡੀ ਸਿੱਧੀ ਪਿੱਛੋਂ ਆ ਕੇ ਹਿੱਟ ਹੋਈ ਨਾ। ਤਾਂ ਵਿੱਚ ਫੈਮਿਲੀ ਬੱਚੇ ਵੀ ਸੀਗੇ, ਛੋਟੇ ਦੋ ਬੱਚੇ ਆ ਇਹਨਾਂ ਦੇ, ਬਜ਼ੁਰਗ ਆ, ਉਹਨਾਂ ਦੇ ਕਾਫੀ ਸੱਟ ਲੱਗੀ ਹੈ। ਤਾਂ ਵਾਈਫ ਇਹਨਾਂ ਦੀ, ਉਹਨਾਂ ਦੇ ਬਹੁਤ ਸੱਟ ਲੱਗੀ ਆ। ਮਾਤਾ ਤੇ ਹਸਬੈਂਡ ਦੋ ਜਿਹੜੇ ਹੋਰ ਪਾ- ਸੀਗੇ ਬੰਦੇ, ਉਹ ਵੀ ਹੁਣ ਚੱਕ ਚੱਕ ਕੇ ਅਸੀਂ ਗੱਡੀਆਂ 'ਚ ਪਾ ਕੇ ਤਾਂ ਸਿਵਲ ਹਸਪੀਟਲ ਭੇਜੇ।
ਇਹ ਹੋਇਆ ਹਾਦਸਾ ਕਿੱਦਾਂ ਜੀ, ਕੁਝ ਪਤਾ ਚੱਲਿਆ?
ਇਦਾਂ ਨਹੀਂ ਭਾਜੀ ਕਿ ਗੱਡੀ ਸਿੱਧੀ ਆ ਕੇ ਪਿੱਛੋਂ ਵੱਜੀ ਆ ਬੱਸ ਦੇ ਵਿੱਚ ਨਾ। ਬੱਸ ਮੇ ਵੀ ਸ਼ਾਇਦ ਖੜੀ ਹੋ ਗਈ, ਉਹਨੇ ਬ੍ਰੇਕ ਲਾਤੀ ਹੈ, ਜੋ ਵੀ ਹੋਇਆ ਇਹ ਨਹੀਂ ਪੂਰਾ ਪਤਾ ਨਾ।
ਤੇ ਤੁਸੀਂ ਕਿੱਥੋਂ ਕਿੱਥੇ, ਮਤਲਬ ਕਿ ਇਹ ਬ- ਬੰਦੇ ਕਿੱਥੋਂ ਕਿੱਥੇ ਜਾ ਰਹੇ ਸੀ, ਕੁਝ ਪਤਾ?
ਇਹ ਭਾਜੀ ਮੇ ਵੀ ਲੁਧਿਆਣੇ ਜਾਂਦੇ ਹੋਣੇ, ਲੁਧਿਆਣਾ ਨੰਬਰ ਗੱਡੀ ਹੈ ਜੀ। ਬੱਸ ਦਾ ਨੰਬਰ ਐਮਪੀ ਦੀ ਬੱਸ ਆ, ਤਾਂ ਉਹ ਐਮਪੀ ਦੀ।
ਇਹ ਖੜੀ ਬੱਸ ਦੇ ਵਿੱਚ ਇਹਨਾਂ ਨੇ ਮਾਰਿਆ?
ਖੜੀ ਮੇ ਵੀ ਭਾਜੀ, ਇਹ ਪੱਕਾ ਨਹੀਂ ਕਹਿ ਸਕਦਾ ਕਿ ਖੜੀ ਬੱਸ 'ਚ ਵੱਜਾਂਗੇ ਜੇ ਬੱਸ ਨੇ ਬਿਲਕੁਲ ਹੌਲੀ ਕਰਕੇ ਸਾਈਡ ਤੇ ਕਰ ਲਈ ਸੀ ਕਿ ਇਹਨਾਂ ਨੂੰ ਰਾਹ ਨਹੀਂ ਮ- ਮਿਲਿਆ।
ਮੈਂ ਜਗਤਾਰ ਸਿੰਘ ਬੋਲ ਰਿਹਾ ਜੀ। ਇਹ ਗੱਡੀ ਇੱਥੇ ਬੱਸ ਖੜੀ ਸੀਗੀ ਤੇ ਸਵਾਰੀ ਜਿਹੜੀ ਆ ਗਿਆਰਾਂ ਇਕੱਤੀ, ਇਹ ਲੁਧਿਆਣੇ ਦਾ ਨੰਬਰ ਹੈ ਜੀ। ਤੇ ਇਹ ਗੱਡੀ ਖੜੀ ਸੀਗੀ, ਇਹਦੇ ਵਿੱਚ ਲਿਆ ਕੇ ਠਾਹ ਚਾਰੇ ਵੱਜ ਗਏ। ਨੀਂਦ ਆ ਗਈ ਜਾਂ ਕਿੱਦਾਂ ਭੁਲੇਖਾ ਲੱਗ ਗਿਆ ਵੀ ਗੱਡੀ ਜਾਂਦੀ ਹੋਊਗੀ।
ਸਰ, ਸਵਾਰੀਆਂ ਕਿੱਦਾਂ?
ਅਹ ਸਵਾਰੀਆਂ ਦੀ ਇਹਦੇ ਵਿੱਚ ਅਹ ਬਜ਼ੁਰਗ ਸੀਗੇ, ਉਹਨਾਂ ਦੀ ਤਾਂ ਮੌਕੇ ਤੇ ਡੈਥ ਹੋ ਗਈ ਆ। ਜਿਹੜੀ ਨਾਲ ਸਾਹਮਣੇ ਲੇਡੀ ਬੈਠੀ ਸੀਗੀ ਪਿੱਛੇ, ਉਹਦੀ ਖੋਪੜੀ ਲੱਗ ਗਈ ਆ। ਤੇ ਲੜਕੀਆਂ ਦੇ ਇੱਕ ਦੇ ਸਿਰ 'ਚ ਵੱਜੀ ਹੈ ਤੇ ਕਾਫੀ ਸਾਰਾ ਨੁਕਸਾਨ ਹੋ ਗਿਆ ਤੇ ਸਿਵਲ ਹਸਪੀਟਲ ਦੇ ਵਿੱਚ ਉਹਨਾਂ ਨੂੰ ਲੈ ਗਏ ਆ।
ਤੇ ਹਲੇ ਕਾ- ਬਾਕੀ ਦੀ ਕਾਰਵਾਈ ਆ।
ਆਪਣਾ ਗੁੱਡ ਨੇਮ ਕੀ ਹੈ ਜੀ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ। ਮੈਂ ਵੀ ਬਾਅਦ ਚ ਹੀ ਆਇਆ, ਪਹਿਲਾਂ ਨਹੀਂ, ਮੌਕੇ ਤੇ ਨਹੀਂ ਸੀ। ਇਹ ਜੋ ਜਾਣਕਾਰੀ ਇੱਥੋਂ ਮਿਲੀ ਹੈ, ਉਹ ਮੈਂ ਤੁਹਾਨੂੰ ਬਿਆਨ ਕਰ ਦਿੱਤੀ ਹੈ।
ਇਹ ਮੈਂ ਐਮਟੀ ਸੁਖਮਨਜੀਤ ਸਿੰਘ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ ਦੀ ਜਾਣਕਾਰੀ ਦਈਓ।
ਇਹ ਸਰ ਇੱਕ ਐਕਸੀਡੈਂਟ ਹੋਇਆ ਸੀਗਾ ਚੱਕ ਹਕੀਮ ਦੇ ਕੋਲੇ ਤੇ ਮਤਲਬ ਦੋ ਪੇਸ਼ੈਂਟ ਸੀਗੇ, ਅਸੀਂ ਤੇ ਉਹਨਾਂ ਵਿੱਚ ਇੱਕ ਪੇਸ਼ੈਂਟ ਨੂੰ ਅਸੀਂ ਲੈ ਕੇ ਆਏ ਜਿਨ੍ਹਾਂ ਦੀ ਮਤਲਬ ਮੌਕੇ 'ਤੇ ਇੱਥੇ ਡੈਥ ਹੋ ਗਈ ਆ, ਡਾਕਟਰ ਨੇ ਡਿਕਲੇਅਰ ਕਰ ਦਿੱਤਾ ਉਹਨਾਂ ਨੂੰ।
ਸਰ, ਇਹ ਹੋਇਆ ਕਿਸ ਕਿਸ ਚੀਜ਼ ਦੇ ਵਿੱਚ?
ਸਰ, ਬੱਸ ਖੜੀ ਸੀਗੀ, ਉਹਦੇ ਵਿੱਚ ਜਾ ਕੇ ਲੱਗੀ ਇਹਨਾਂ ਦੀ ਗੱਡੀ।
ਤੇ ਸਵਾਰੀਆਂ ਕਿੱਦਾਂ ਜੀ?
ਸਵਾਰੀਆਂ ਸਰ ਠੀਕ ਨੇ। ਇਹ ਇਹ ਪੇਸ਼ੈਂਟ ਨੂੰ ਜਿੰਨਾ ਜਿਹੜੇ ਗੱਡੀ ਦੇ ਵਿੱਚ ਸੀਗੇ, ਇਹਨਾਂ ਦਾ ਕਾਫੀ ਨੁਕਸਾਨ ਹੋਇਆ ਜੀ।
ਕਿੰਨੇ ਕੁ ਬੰਦੇ ਇਹਨਾਂ ਦੀ ਡੈਥ ਵਗੈਰਾ ਹੋਈ ਹੈ?
ਸਰ, ਦੋ ਪੇਸ਼ੈਂਟ ਆ, ਇੱਕ ਲੇਡੀਜ਼ ਇੱਕ ਜੈਂਟਸ ਹੈ ਜੀ।
ਕੋਈ ਨਾਮ ਵਗੈਰਾ ਪਤਾ?
ਨਹੀਂ, ਨਾਮ ਨਹੀਂ ਅਜੇ ਪਤਾ ਲੱਗਾ।
ਕਿੱਥੇ ਦੇ ਰਹਿਣ ਵਾਲੇ, ਕੁਝ ਪਤਾ?
ਨਹੀਂ ਸਰ, ਅਜੇ ਇਹ ਵੀ ਨਹੀਂ ਕੁਝ ਪਤਾ ਲੱਗਾ।
ਕਿੱਥੋਂ ਕਿੱਥੇ ਜਾ ਰਹੀ ਸੀ ਗੱਡੀ, ਕੁਝ ਪਤਾ?
ਇਹ ਲੁਧਿਆਣਾ ਸਾਈਡ ਜਾ ਰਹੇ ਸੀਗੇ ਸਰ।
ਐਕਸੀਡੈਂਟ ਹੋਇਆ, ਜਾਣਕਾਰੀ ਦਈਓ।
ਅ, ਹਾਂਜੀ, ਮੇਰਾ ਨਾਮ ਡਾਕਟਰ ਆਯੂਸ਼ੀ ਹੈ। ਸਾਡੇ ਪਾਸ ਰੋਡ ਸਾਈਡ ਐਕਸੀਡੈਂਟ ਆਇਆ ਹੈ, ਪੂਰੀ ਫੈਮਿਲੀ ਇਨਵੋਲਵ ਹੈ ਉਹਦੇ ਵਿੱਚ। ਦੋ ਦੇ ਵਿੱਚੋਂ ਬ੍ਰੌਡ ਡੈਡ ਸੀਗੇ, ਬਾਕੀ ਦੋ ਬੱਚੇ ਹੈਗੇ ਆ, ਬੱਚਿਆਂ ਨੂੰ ਵੀ ਥੋੜੀ ਬਹੁਤ ਸੱਟਾਂ ਲੱਗੀਆਂ ਨੇ ਤੇ ਇੱਕ ਪੇਸ਼ੈਂਟ ਕਾਫੀ ਸੀਰੀਅਸ ਸੀਗਾ, ਉਹਨੂੰ ਅੱਗੇ ਰੈਫਰ ਕੀਤਾ, ਉਹਦੇ ਹੈਡ ਇੰਜਰੀ ਹੈਗੀ ਹੈ।
ਮੈਡਮ, ਕੋਈ ਨਾਮ ਵਗੈਰਾ ਪਤਾ, ਕਿੱਥੇ ਦੇ ਰਹਿਣ ਵਾਲੇ, ਕਿੱਥੋਂ ਕਿੱਥੇ ਜਾ ਰਹੇ?
ਜੀ, ਇਹ ਲੁਧਿਆਣਾ ਦੇ ਰਹਿਣ ਵਾਲੇ ਹੈ, ਡੋਗਰੀ ਦੇ ਡੋਗਰੀ ਦੇ ਰਹਿਣ ਵਾਲੇ ਹੈ।
ਤੇ ਬੱਚੇ ਵੀ ਸੀ ਇਹਦੇ ਵਿੱਚ?
ਹਾਂਜੀ, ਨਹੀਂ, ਬੱਚੇ ਠੀਕ ਹੈਗੇ।
ਹਾਂਜੀ।
ਬਾਕੀ ਸੱਟਾਂ ਲੱਗੀਆਂ, ਅੱਗੇ ਅਸੀਂ ਜਾਂਚ ਵਗੈਰਾ ਕਰਵਾ ਰਹੇ ਨੇ, treatment ਚੱਲ ਰਿਹਾ ਹੈ।
death ਵਗੈਰਾ ਜਿਹੜੀ ਹੋਈ ਹੈ, ਉਹਨਾਂ ਦੇ ਨਾਮ ਵਗੈਰਾ ਹੈ ਕੁਝ?
ਅ, ਜਿਨ੍ਹਾਂ ਦੀ ਡੈਥ ਹੋਈ ਹੈ, ਇੱਕ ਹੈਗੇ ਸਰਦਾਰ ਪ੍ਰੀਤਮ ਸਿ- ਸਿੰਘ ਔਰ ਇੱਕ ਹੈਗੇ ਗਗਨਦੀਪ ਕੌਰ।